ਮੈਨੂੰ ਕੀ ਪਤਾ ਉਹਨੇ ਸੁਸਾਈਡ ਕਰਿਆ ਕਿ ਉਹਦੇ ਨਾਲ ਕੋਈ ਧੱਕਾ ਹੋਇਆ ਜੀ, ਮੈਨੂੰ ਦੱਸ ਤਾਂ ਦਿਓ। ਮੇਰਾ ਕਿਸੇ ਤਰ੍ਹਾਂ ਦਾ ਬੇਟਾ ਪਰ ਮੇਰਾ ਘਰ ਲੁੱਟ ਗਿਆ।
ਤੁਹਾਡਾ ਮੁੰਡਾ ਸੀ ਜੀ?
ਮੇਰਾ ਮੁੰਡਾ ਸੀ ਸਰ।
ਕਦੋਂ ਆਖਰੀ ਵਾਰ ਗੱਲ ਹੋਈ ਹੈ?
ਮੇਰੇ ਨਾਲ 3 ਵਜੇ ਮੈਡਮ ਕਹਿੰਦੀ ਜੀ ਇਹ ਪੜ੍ਹਦਾ ਨਹੀਂ। ਮੈਂ ਕੋਈ ਨਹੀਂ ਪੜ੍ਹ ਲੂਗਾ, ਕਦੇ ਇੱਕ ਪੇਪਰ 'ਚ ਨੰਬਰ ਘੱਟ ਨੇ, ਮੈਂ ਇਹਨੂੰ ਮਾਰਨਾ ਨਹੀਂ, ਨਹੀਂ ਮੈਨੂੰ ਘਰੇ ਭੇਜੂਗੇ, ਇਹ ਧਮਕੀ ਮਾਰੇ।
ਹੂੰ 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 ਹੂੰ
ਮੈਂ ਜੀ ਨਾ ਘਰੇ ਭੇਜੋ, ਨਾ ਇਹਨੂੰ ਮਾਰਿਓ, ਕੁਛ ਨਾ ਕਰਿਓ ਉਹਨੂੰ, ਕੋਈ ਗੱਲ ਨਹੀਂ ਜੀ ਪੜ੍ਹ ਲੂਗਾ।
ਹੂੰ ਹੂੰ
ਜੇ ਇੱਕ ਇੱਕ ਪੇਪਰ 'ਚੋਂ ਘੱਟ ਨੰਬਰ ਨੇ ਕੋਈ ਨਾ। ਮੈਂ ਇੱਕ ਗੱਲ ਕਰੀ, ਮੈਂ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ, ਮੈਂ ਕੋਈ ਨਾ ਬੇਟਾ ਪੜ੍ਹ ਲੈ, ਤੈਨੂੰ ਪੜ੍ਹ ਲੈ ਭੇਜਿਆ ਮੈਨੇ ਉਰੇ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ 6 ਵਜੇ ਫੋਨ ਕਰਦੇ ਸੀ, ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ। ਮੈਨੂੰ ਦੱਸੋ ਕਿੱਥੇ ਜਾਵਾਂ ਹੁਣ?
ਬਾਈ ਜੀ, ਕੋਈ ਬੱਚੇ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਕੀਤੀ
ਮਤਲਬ ਨਹੀਂ,
ਨਹੀਂ ਜੀ ਨਹੀਂ, ਪਹਿਲਾਂ ਕਦੇ
ਸੀ ਕਿ ਵੀ
ਸਾਰੇ
ਨਹੀਂ ਜੀ ਇਹੋ
ਮੈਨੂੰ
ਪਿੰਡ ਚ
ਜਿਹੇ,
ਨਹੀਂ, ਪਹਿਲਾਂ
ਰਿਕਾਰਡ ਹੈ ਜੀ, ਕੋਈ
ਬਹੁਤ ਨਰਮ ਸੀਗਾ ਜੀ।
ਕਦੇ ਸਕੂਲ ਵੱਲੋਂ ਕੰਪਲੇਂਟ ਕੀਤੀ ਗਈ ਹੈ ਇੱਦਾਂ, ਜਾਂ ਤੁਹਾਡੇ ਬੱਚੇ ਨੇ ਕਿਹਾ ਵੀ ਸਕੂਲ ਵੱਲੋਂ ਪ੍ਰੈਸ਼ਰ ਬਣਾਇਆ ਜਾਂਦਾ?
ਮਤਲਬ ਹੀ ਨਹੀਂ, ਕੁਛ ਨਹੀਂ ਕਿਹਾ। ਸਕੂਲ ਇਹ ਕਹਿੰਦਾ, ਇਹਨੂੰ ਕਹਿੰਦਾ ਥੋੜ੍ਹਾ ਘੱਟ ਪੜ੍ਹਦਾ ਜੀ। ਮੈਂ ਕੋਈ ਨਾ ਜੀ ਪੜ੍ਹ ਲੂਗਾ, ਜਿੰਨਾ ਕੁ ਪੜ੍ਹ ਲੂਗਾ ਪੜ੍ਹ ਲੂਗਾ। ਮੈਨੂੰ ਮੇਰਾ ਜਵਾਕ ਦੇ 2-4 ਮਹੀਨੇ ਦੇ ਪੂਰੇ ਹੋ ਜਾਣਗੇ। 3 ਵਜੇ ਮੇਰੇ ਨਾਲ ਗੱਲ ਕਰਦੇ ਨੇ, 6 ਵਜੇ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ।
ਬਾਈ ਜੀ, ਜਿਹੜੇ ਬੱਚੇ, ਬਾਈ ਜੀ, ਜਿਹੜੀ ਟੀਚਰ ਨੇ ਤੁਹਾਨੂੰ ਕੰਪਲੇਂਟ ਕੀਤੀ ਉਹਦਾ ਕੀ ਨਾਮ ਆ ਜੀ?
ਮੈਨੂੰ ਸੰਤੁਸ਼ਟੀ ਤਾਂ ਦਵਾਓ ਕਿਸੇ ਤਰ੍ਹਾਂ। ਉਹਦਾ ਉਹ ਲੁਧਿਆਣੇ ਦੀ ਹੈ ਜੀ, ਉਹਦਾ ਨੰਬਰ ਵੀ ਹੈ ਮੇਰੇ ਕੋਲ, ਉਹਨੇ ਫੋਨ ਕਰਿਆ।
ਪਹਿਲਾਂ ਕਦੇ ਬੱਚੇ ਨੇ ਕੋਈ ਗੱਲ ਕੀਤੀ ਹੈ ਵੀ ਸਕੂਲ ਵੱਲੋਂ ਮੈਨੂੰ ਤੰਗ ਕੀਤਾ ਜਾਂਦਾ ਜਾਂ ਕੁਛ?
ਨਾ ਜੀ ਕੋਈ ਨਹੀਂ। ਮੈਂ ਉਹ ਕਹਿੰਦਾ ਉਰੇ ਮੈਨੂੰ ਤੰਗ ਕਰਦੇ ਨੇ ਮੁੰਡੇ ਮੁੰਡੇ, ਕਹਿੰਦਾ ਮੈਂ ਸਾਰੇ ਸਾਰੇ ਤੰਗ ਕਰਦੇ। ਮੈਂ ਕੋਈ ਗੱਲ ਨਹੀਂ, ਤੂੰ ਰਹਿ ਜਾ ਹੁਣ।
ਦੱਸੋ ਜੀ ਫਿਰ ਹੁਣ ਇਹ ਗੱਲ
ਕਿੰਨੇ ਟਾਈਮ ਤੋਂ ਇੱਥੇ ਪੜ੍ਹ ਰਿਹਾ ਸੀ?
ਇਹ ਜੀ ਪਿੱਛੇ ਆਏ ਸੀ 11ਵੀਂ ਵੀ ਉਰੇ ਕਰੀਏ, ਪਲੱਸ 2 ਚ ਤੀ ਹੁਣ।
ਅੱਛਾ,
ਹੁਣ ਮੈਨੂੰ ਤਾਂ ਸੰਤੁਸ਼ਟੀ ਹੋਈ, ਤਾਰ ਗਏ ਉੱਤੇ ਲੈ ਗਿਆ ਹਸਪਤਾਲ 'ਚ।
ਹੁਣ ਤੁਸੀਂ ਉਰੇ ਆਏ ਹੋ ਤਾਂ ਟੀਚਰ ਨੇ ਕੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਪਹੁੰਚਿਆ ਉਰੇ, ਕੀ ਕਹਿਣਾ ਹੁੰਦਾ ਬਾਈ?
ਮੈਂ ਕੀ ਕਹਾਂ ਜੀ, ਮੈਂ ਕਹਿੰਦਾ ਮੈਨੂੰ ਮੇਰੇ ਤਾਂ ਘਰ ਵੀ ਚਾਹੀਦੀ, ਮੈਨੂੰ ਨਹੀਂ ਪਤਾ, ਮੈਨੂੰ ਸੰਤੁਸ਼ਟੀ ਤਾਂ ਦਵਾਓ।
ਕੋਈ ਕਾਰਵਾਈ ਹੋਣੀ ਚਾਹੀਦੀ ਹੈ ਜੀ ਸਰ। ਦੇਖੋ ਵੀ
ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ ਹੁਣ
3
ਕੀ ਗੱਲਬਾਤ ਆ ਜੀ
ਸਰ?
ਘੰਟੇ ਬਾਅਦ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ।
ਕੀ ਨਾ।
ਮੈਨੂੰ ਦੱਸੋ ਤਾਂ ਸਹੀ, ਇੱਕੇ ਗੱਲ ਕਹਿਦੀ ਜਰਕੜੀ
ਤੁਹਾਨੂੰ ਅੰਦਰ, ਸਰ ਤੁਹਾਨੂੰ ਅੰਦਰ ਜਾਣ ਦਿੱਤਾ ਜਾਂ ਨਹੀਂ
ਤੁਹਾਨੂੰ ਅੰਦਰ ਜਾਣ ਨਹੀਂ ਦਿੱਤਾ ਹੁਣ?
ਨਹੀਂ।
ਹੁਣ?
ਮੈਨੂੰ ਤਾਂ ਮੈਂ ਉਹ ਦੂਜੇ ਜਾ ਰਹੇ ਸੀ, ਮੈਂ ਕੀ ਕਰਾਂ ਅੰਦਰ ਜਾ ਕੇ?
ਜਾ ਕੇ ਦੇਖੇ ਤਾਂ ਜਾਏ ਸੀ ਅੰਦਰ ਜਾ ਕੇ ਕਰਾਂਗੇ ਕੀ, ਉੱਥੇ ਹੈ ਕੀ ਅੰਦਰ ਦੇਖਣ ਨੂੰ ਜੀ ਉੱਥੇ?
ਤੁਸੀਂ ਦੱਸੋ ਜੀ, ਮੈਨੂੰ ਮਿਲੂਗਾ ਕੁਛ ਉੱਥੋਂ? ਮੈਨੂੰ ਦੱਸ ਦਿਓ, ਜਿਹੜਾ ਕੁਛ ਮੇਰਾ ਲੁੱਟ ਗਿਆ ਤਾਂ ਲੁੱਟ ਗਿਆ।
ਉਹ ਤਾਂ ਇੰਨਾ ਨਰਮ ਸੀਗਾ ਜੀ ਬੱਚਾ ਜੀ, ਬਹੁਤ ਜ਼ਿਆਦਾ ਜੀ।
ਮੇਰੇ ਬੱਚੇ ਸਾਰੇ ਪਿੰਡ ਚ ਗਵਾਹੀ ਸਾਰਾ ਪਿੰਡ ਦੇ ਦੂਗਾ ਵੀ ਇਹਦਾ ਮੁੰਡਾ ਇਹ ਨਹੀਂ ਕੰਮ ਕਰ ਸਕਦਾ ਹੈਗਾ। ਹੁਣ ਮੈਂ ਦੱਸੋ ਕਿੱਥੇ ਜਾਵਾਂ?
ਕਿੰਨੇ ਕਿੰਨੇ ਬੱਚੇ ਸੀ ਬਾਈ ਜੀ ਆਪਣੇ ਪਰਿਵਾਰ 'ਚ ਕਿੰਨੇ ਬੱਚੇ?
ਪਰਿਵਾਰ 'ਚ ਕਿੰਨੇ ਨੇ ਆਪਣੇ ਤੁਹਾਡੇ ਕੋਲ?
ਬੱਚੇ ਮੇਰੇ ਤਿੰਨ ਹੈ ਜੀ, ਤਿੰਨੇ ਮੁੰਡੇ ਨੇ। ਇੱਕ ਮੇਰੇ ਕੋਲ ਆ, ਇੱਕ ਮੁੰਡਾ ਮੇਰਾ, ਇਹ ਛੋਟਾ ਮੁੰਡਾ ਸੀ
ਇਹ ਛੋਟਾ ਸੀ,
ਛੋਟਾ ਹੀ ਸਭ ਤੋਂ ਜੀ ਇਹ।
ਜੀ, ਛੋਟਾ
ਬਿਲਕੁਲ ਛੋਟਾ ਸੀ।
ਹਾਂਜੀ ਹਾਂਜੀ।
ਮੁੰਡਾ ਸੀ। ਸਾਰਿਆਂ ਨੇ ਅਸੀਂ ਇਸ ਤੇ ਜ਼ੋਰ ਲਾਇਆ ਸੀ।
ਕਿੰਨੇ ਸਾਲ ਦਾ ਸੀ ਜੀ?
ਇਹ ਹੈਗਾ ਸੀ ਜੀ 16 17 ਕੁ ਸਾਲ ਦਾ ਸੀ।
ਤੁਹਾਡਾ ਕੀ ਨਾਮ ਆ ਵੀਰ ਜੀ?
ਮੇਰਾ ਨਾਂ ਸੁਰੇਸ਼ ਸਿੰਘ ਹੈ ਜੀ।
ਕੀ ਕੀ ਕੰਮ ਕਰਦੇ ਸੀ?
ਮੈਂ ਤਾਂ ਸਬਜ਼ੀ ਦਾ ਕੰਮ ਕਰਦਾ ਸੀ, ਸਬਜ਼ੀ ਵੇਚਦਾ ਪਿੰਡਾਂ 'ਚ।
ਹੂੰ ਹੂੰ
ਮੈਂ ਤਾਂ ਉਹਦੀ ਰੇਹੜੀ ਖੜਾ ਸੀ, ਮੈਨੂੰ ਕਹਿੰਦਾ ਸੁਰੇਸ਼ ਬੋਲਦੇ? ਮੈਂ ਜੀ ਹਾਂ ਜੀ। ਕਹਿੰਦਾ ਤੇਰੇ ਮੁੰਡੇ ਨੇ ਸੁਸਾਈਡ ਕਰ ਲਿਆ। ਮੈਨੂੰ ਕੁਝ ਵੀ ਨਹੀਂ ਦੱਸਿਆ, ਕਹਿੰਦਾ ਉਰੇ ਆ ਜਾਓ।
ਤੇ ਹੁਣ ਤੁਸੀਂ ਉੱਥੋਂ ਕੌਣ ਕੌਣ ਆਏ ਹੋ ਆਪਣੇ?
ਮੇਰੇ ਭਰਾ ਨੇ ਜੀ, ਆ ਸਾਰੇ ਰਿਸ਼ਤੇਦਾਰ ਨੇ, ਅਸੀਂ ਗੱਡੀ ਕਰਕੇ ਆਏ ਆ ਉਰੇ। ਕਿ ਹੁਣ ਕਹਿੰਦੇ ਕਦੇ ਮੁੰਡੇ ਨੂੰ ਤਾਂ ਉੱਤੇ ਲੈ ਗਏ, ਕੋਈ ਸਿਸਟਮ ਥੋੜ੍ਹੀ ਆ ਜੀ।
ਕੀ ਲੱਗਦਾ ਕਿ
ਸਕੂਲ ਦੇ ਉੱਪਰ ਕੀ ਕਾਰਵਾਈ ਦੀ?
ਤੇ
ਬੱਚੇ ਨੇ ਕੀ ਲੱਗਦਾ ਵੀ ਕਿਉਂ ਸੁਸਾਈਡ ਕੀਤਾ?
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਦੱਸਾਂਗੇ ਤੁਹਾਨੂੰ ਕਿਉਂ ਕਰੀ ਹੈ, ਕਿ ਮੈਂ ਦੱਸਾਂ, ਇਹਨਾਂ ਨੂੰ ਪਤਾ ਹੋਣਾ ਚਾਹੀਦਾ।
ਜਨਾਬ ਇਹ ਸਕੂਲ
2-3 ਘੰਟੇ ਪਹਿਲਾਂ ਕਹਿੰਦੇ ਨੇ, ਕਹਿੰਦੇ ਜੀ ਬੱਚਾ ਆਇਆ, ਮੇਰੇ ਨਾਲ ਗੱਲ ਹੋਈ ਹੈ, ਕਹਿੰਦੇ ਸਤਿ ਸ਼੍ਰੀ ਅਕਾਲ ਡੈਡੀ। ਮੈਂ ਸਤਿ ਸ਼੍ਰੀ ਅਕਾਲ ਬੇਟਾ, ਕੋਈ ਨਾ ਤੂੰ ਪੜ੍ਹ ਲੈ, 2-4 ਮਹੀਨੇ ਰਹਿ ਗਏ, ਪੜ੍ਹ ਲੈ, ਕੋਈ ਗੱਲ ਨਹੀਂ। ਕਹਿੰਦਾ ਇੱਕ ਪੇਪਰ 'ਚੋਂ ਡੈਡੀ ਨੰਬਰ ਘੱਟ ਆਏ ਨੇ। ਮੈਂ ਕੋਈ ਨਾ, ਮੈਂ ਤੇਰੀ ਮੈਡਮ ਨੂੰ ਫੋਨ ਦੇ। ਮੈਂ ਮੈਡਮ ਨੂੰ ਕਿਹਾ, ਮੈਂ ਮੈਡਮ ਜੀ ਕੋਈ ਗੱਲ ਨਹੀਂ, ਪੜ੍ਹ ਲੂਗਾ ਥੋੜ੍ਹਾ ਜਿਹਾ, ਤੁਸੀਂ ਮਾੜਾ ਮੋਟਾ ਇਹਨੂੰ ਪੜੋ ਚਿਪੜ ਕੇ। ਕਹਿੰਦੇ ਵੀ ਤੂੰ ਪੜ੍ਹ ਲੈ ਭਾਈ, ਤੇਰੇ ਕੰਮ ਆਊਗਾ। ਕਹਿੰਦੀ ਜੀ ਮੈਂ ਇਹਨੂੰ ਮਾਰਨਾ ਨਹੀਂ, ਮੈਂ ਸਕੂਲ ਚੋਂ ਕੱਢਣਾ ਹੈ। ਮੈਨੂੰ ਇੰਨੀ ਗੱਲ ਕਹੀ ਹੈ ਮੈਡਮ ਨੇ ਜੀ। ਮੈਨੂੰ ਕੀ ਪਤਾ ਵੀ ਕੀ ਹੋਇਆ ਕੀ ਨਾ। ਮੈਂ 2-3 ਘੰਟੇ ਬਾਅਦ ਕਹਿੰਦੇ ਤੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਜੀ।
ਕੀ ਸਕੂਲ ਚੋਂ ਕੱਢਣ ਦੀ ਧਮਕੀ ਦੇਣ ਨੂੰ ਲੈ ਕੇ?
ਨਹੀਂ,
ਧਮਕੀ ਦੀ ਹੈ ਜੀ,
ਨਹੀਂ ਨਹੀਂ,
ਟੌਰਚਰ ਕਰਿਆ ਹੋਣਾ ਸਰ ਉਹਨਾਂ ਨੂੰ, ਫੇਰ ਜੀ ਬੱਚੇ ਨੂੰ।
ਕਿਹਾ ਜੀ ਉਹਨੇ। ਕਹਿੰਦੀ ਮੈਨੂੰ ਹਾਂ ਇਹ ਕਰਿਆ ਹੋਣਾ
ਧਮਕੀ ਦੇਣ ਕਾਰਨ ਹੀ ਸੁਸਾਈਡ ਕੀਤਾ ਹੋਊਗਾ।
ਹਾਂਜੀ ਹਾਂ, ਹੋ ਸਕਦਾ ਜੀ ਇਹ।
ਜੀ ਪੱਕਾ। ਉਹ ਕਹਿੰਦੀ ਮੈਂ ਸਕੂਲ ਚੋਂ ਕੱਢੂੰਗੀ ਨਹੀਂ, ਮੈਨੂੰ ਮਾਰੂੰਗੀ ਵੀ, ਥੱਪੜ ਵੀ
ਦੱਸੋ ਜੀ ਫਿਰ।
ਸੁਰੇਸ਼ ਜੀ, ਬੀਤੇ 2 ਦਸੰਬਰ ਨੂੰ ਵੀ ਸਕੂਲ ਦੇ ਉੱਪਰ ਇਲਜ਼ਾਮ ਲੱਗੇ ਸੀ, ਬੱਚਿਆਂ ਨੂੰ ਘਟੀਆ ਤੇ ਜ਼ਹਿਰੀਲਾ ਖਾਣਾ ਮਿਲਿਆ ਸੀ,
ਮਾਰੂੰਗੀ ਇਹਦੇ।
ਹਾਂਜੀ ਹਾਂਜੀ, ਹੋਇਆ ਸੀਗਾ ਜੀ।
ਹਾਂਜੀ ਹਾਂ ਜੀ, ਉਹ ਹੋ ਸਕਦਾ ਜੀ, ਹੋ ਸਕਦਾ, ਹੋ
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਕਿ ਹਾਂ ਉਸੇ ਤਰੀਕੇ ਦਾ ਮਸਲਾ ਵੀ?
ਇਹ ਨਲਾਇਕੀ ਹੈ ਜੀ ਸਕੂਲ ਦੀ, ਨਲਾਇਕੀ ਮੰਨਦੇ ਜੀ ਅਸੀਂ ਸਕੂਲ ਦੀ ਇਹ।
ਕੇ ਨਹੀਂ ਸਕਦਾ। ਸਾਰੇ ਮੇਰੀ ਗੱਲ ਸੁਣੋ ਜੀ, ਉਹਦੇ ਇੱਕ ਮੁੰਡੇ ਨੇ ਪਹਿਲਾਂ ਸੁਸਾਈਡ ਕਰਿਆ, ਉਹ
ਇੱਧਰ ਕਰ ਲਓ, ਇੱਧਰ ਕਰ ਲਓ।
ਹਾਂਜੀ,
ਸਕੂਲ ਦੀ ਨਲਾਇਕੀ ਹੋਈ ਜੀ ਇਹਦੇ ਚ। ਜਦੋਂ ਪਹਿਲਾਂ ਇੱਕ ਮਾਪੇ ਦਾ ਇੱਕ
ਮੈਂ ਮਾਮਾ ਜੀ ਮੁੰਡੇ ਦਾ।
ਇੱਕ ਮਿੰਟ ਜੀ।
ਮੁੰਡਾ ਪਹਿਲਾਂ ਮਰ ਲਿਆ ਜੀ ਉਰੇ।
ਇੱਕ ਮਿੰਟ ਵੀਰ ਜੀ, ਇੱਕ ਮਿੰਟ।
ਸੁਸਾਈਡ ਕੀਤਾ ਹੈ, ਕੀ ਕਾਰਨ ਰਿਹਾ ਹੈ, ਕਿਹੜੀ ਕਲਾਸ ਪੜ੍ਹਦਾ ਸੀ, ਕਿੱਥੋਂ ਦਾ?
ਇਹ ਜੀ ਪਲੱਸ 2 ਕਾਮਰਸ ਸਕੂਲ ਦਾ ਸਟੂਡੈਂਟ ਹੈਗਾ ਤੇ ਫਿਲਹਾਲ ਜਿਹੜਾ ਇਨੀਸ਼ੀਅਲੀ ਸਾਨੂੰ ਪਤਾ ਲੱਗਿਆ ਕਿ ਇੱਥੇ ਜਾਂਚ ਕਰਨ ਤੇ ਤਾਂ ਇਹ ਲੱਗ ਰਿਹਾ ਵੀ ਜਿਵੇਂ ਘੱਟ ਮਾਰਕਸ ਦਾ ਜਿਹੜਾ ਮੈਟਰ ਹੈ ਉਹ ਹੋ ਸਕਦਾ। ਬਾਕੀ ਉਹਦੇ ਪੇਰੈਂਟਸ ਸਾਰੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਫਿਰ ਦੱਸਾਂਗੇ।
ਸਰ, ਕਿਹੜੇ ਪਿੰਡ ਦਾ ਹੈ?
ਇਹ ਜੀ ਥਾਣਾ ਮੂਣਕ ਦੇ ਬੱਲਰਾ ਪਿੰਡ ਦਾ ਰਹਿਣ ਵਾਲਾ ਹੈ।
ਕੋਈ ਸੁਸਾਈਡ ਨੋਟ ਵਗੈਰਾ ਮਿਲਿਆ ਕਲਾਸ?
ਨਹੀਂ, ਫਿਲਹਾਲ ਕੋਈ ਸੁਸਾਈਡ ਨੋਟ ਵਗੈਰਾ ਨਹੀਂ ਮਿਲਿਆ ਹੈਗਾ ਤੇ ਉਹ ਅਸੀਂ ਦੇਖਿਆ ਇੱਕ ਵਾਰ ਉਹਦੇ ਸਾਰੇ, ਕਿਉਂਕਿ ਹੋਸਟਲ ਜਿਹੜਾ ਰੂਮ ਹੈਗਾ ਉਹਦੇ ਵਿੱਚ ਚੈੱਕ ਕਰਕੇ ਦੇਖਿਆ, ਫਿਲਹਾਲ ਕੋਈ ਨੋਟ ਵਗੈਰਾ ਨਹੀਂ ਮਿਲਿਆ ਇਸ ਤਰ੍ਹਾਂ।
ਕੀ ਇਕੱਲਾ ਹੀ ਰਹਿੰਦਾ ਸੀ ਰੂਮ ਦੇ ਵਿੱਚ ਜਾਂ ਕੋਈ ਰੂਮਮੇਟ ਵੀ ਸੀਗਾ ਇਹਦੇ ਨਾਲ?
ਨਹੀਂ, ਵੈਸੇ ਤਾਂ ਰੂਮਮੇਟਸ ਹੈਗੇ ਨੇ, ਬਟ ਬੱਚੇ ਪ੍ਰੀ ਬੋਰਡ ਦੀਆਂ ਛੁੱਟੀਆਂ ਵਗੈਰਾ ਹੋਣ ਕਰਕੇ ਵਿੱਚੋਂ ਗਏ ਹੋਏ ਨੇ। ਇਹਨਾਂ ਦਾ ਐਗਜ਼ਾਮ ਸੀਗਾ, ਇਸ ਕਰਕੇ ਰੁਕੇ ਹੋਏ ਸੀ ਕੁਝ ਬੱਚੇ।
ਸਰ, ਤੁਸੀਂ ਜਾਂਚ ਕਰ ਰਹੇ ਹੋ, ਹੋਸਟਲ ਵਾਰਡਨ ਨੇ ਕੋਈ ਦੱਸਿਆ ਹੋਵੇ ਕਿ ਕਿਸ ਤਰ੍ਹਾਂ ਕੀ ਗੱਲਬਾਤ?
ਜੀ, ਉਹਨਾਂ ਨੇ ਦੱਸਿਆ ਕਿ ਆਪਣਾ ਉਹੀ ਐਗਜ਼ਾਮ ਵਗੈਰਾ ਚੱਲ ਰਹੇ ਨੇ ਤੇ ਕਿਸੇ ਐਗਜ਼ਾਮ ਦੇ ਵਿੱਚ ਨੰਬਰ ਵਗੈਰਾ ਘੱਟ ਆਏ ਹੋਣੇ ਤੇ ਉਸ ਕਰਕੇ ਉਹ ਗੱਲ ਜਿਹੜੀ ਹੋਈ।
ਤੇ ਹੁਣ ਬੋਡੀ ਨੂੰ ਕਿੱਥੇ?
ਬੋਡੀ ਸਿਵਲ ਹਸਪਤਾਲ ਮੋਰਚਰੀ ਦੇ ਵਿੱਚ ਰੱਖੀ ਗਈ ਹੈ ਜੀ। ਉਹ ਤੋਂ ਬਾਅਦ ਸਟੇਟਮੈਂਟ ਲੈ ਕੇ ਤੇ ਫਿਰ ਜਿਹੜੀ ਬਣਦੀ ਕਾਰਵਾਈ ਹੋਊਗੀ।
ਫੈਮਿਲੀ ਨੂੰ ਇਨਫੋਰਮ ਕਰ ਦਿੱਤਾ ਗਿਆ?
ਫੈਮਿਲੀ, ਹਾਂਜੀ, ਕੁਝ ਰਿਲੇਟਿਵਸ ਪਹੁੰਚ ਗਏ ਨੇ ਤੇ ਉਹਦੇ ਫਾਦਰ ਤੇ ਮਦਰ ਆ ਰਹੇ ਨੇ, ਉਹਨਾਂ ਨੂੰ ਫਿਰ ਦੱਸ ਕੇ ਤੇ ਫਿਰ ਅਗਲੀ ਜਿਹੜੀ ਗੱਲਬਾਤ ਹੈ ਉਹ ਕਰਦੇ।